ਇੱਧਰ ਕਾਟਰ ਵਾਲਾ ਲੈਣ ਮਾਰ।
ਲਓ ਜੀ, ਪੰਪ ਆਪਾਂ ਨੂੰ ਹੋ ਚੱਲਿਆ ਫਿੱਟ।
ਆ ਲੋ ਪਰ ਕੱਟਦਾ ਆ, ਕੱਟਦਾ ਆ।
ਰਾਤ ਸਾਨੂੰ ਹੋ ਗਈ ਆ, ਦਿਨੇ ਜਿਹੇ ਆਏ ਸੀਗੇ।
ਮਾੜਾ ਜਿਹਾ ਗੇੜ ਇੰਦਰ ਹੋਰ ਮਾੜਾ ਜਿਹਾ।
ਕੱਟਦਾ ਆ।
ਤੇ ਬਿੱਟੂ ਭਾ ਦੇ ਜਮਾ ਕੋਲ ਹੀ ਇਹ ਵੀਰ ਦਾ ਐਡਰੈਸ ਹੈ।
ਕੰਮ
ਬਿੱਟੂ ਭਾ ਦੀ ਆਪਣੀ ਦੁਕਾਨ ਤੋਂ।
ਸਾਡੇ ਕੋਲ ਨਾ ਅੱਧਾ ਆਪਣੇ ਕੋਲ ਉੱਦਾਂ ਹੀ ਬਵੰਜਾ ਦਸ ਦੇ ਅੱਜ ਪੰਪ ਬਹੁਤ ਆਏ ਸੀਗੇ, ਤਾਂ ਸਾਡੇ ਭਰਾ ਦਾ ਕੰਮ ਲੇਟ ਹੋ ਗਿਆ।
ਇੱਧਰ ਨੂੰ ਘੁੰਮਣਾ ਜਦੋਂ ਅੱਗੇ ਘੁੰਮਣਾ ਸੀ ਉੱਧਰ ਘੁੰਮਣਾ।
ਇਹਨੇ ਸਾਡੀ ਦੁਕਾਨ ਤੋਂ ਥੋੜਾ ਜਿਹਾ ਅੱਗੇ ਜਾ ਕੇ ਨਾ ਆਪਣੇ ਬੱਸ ਸਟੈਂਡ ਵੱਲ ਨੂੰ ਗੁਰੂ ਨਾਨਕ ਟਰੈਕਟਰ ਗੈਰੇਜ ਆਉਂਦੀ ਹੈ ਜੀ।
ਹਾਂ ਹੂੰ
ਚੱਲ
ਸਾਡੇ ਸਭ ਤੋਂ ਵਧੀਆ ਮਿਸਤਰੀ ਆ ਜੀ ਟੌਪ ਦੇ, ਯਾਨੀ ਕਿ ਸਾਡੇ ਮਹਿਤਪੁਰ ਦੇ ਵਿੱਚ।
ਚੱਲ ਬਸ
ਹੂੰ
ਇਹ ਰੋਜ਼ ਦੇ ਪੰਜ ਪੰਜ ਪੰਪ ਖੋਲਦੇ ਸਾਡੇ ਜੀ, ਰੋਜ਼ ਦੇ।
ਤੁਹਾਡੇ ਤੇ ਜਿਹੜੇ ਆਪਦੇ ਲੋਕ ਖੋਲਦੇ ਹੋਣਗੇ ਉਹ ਅੱਡ।
ਹਾਂ ਹਾਂ ਖੋਲਦੇ ਭਾਜੀ। ਇੱਕ ਹੋਰ ਵੀ ਗੱਲ ਇਹਨਾਂ ਦੀ ਸਿਫਤ ਆ, ਲੋਕੀ ਰੁਪਈਆ ਨਹੀਂ ਛੱਡਦੇ।
ਹੂੰ ਹੂੰ
ਹੜ੍ਹ ਪੀੜਤ ਬੰਦੇ ਆਉਂਦੇ ਨਾ, ਇਹ ਪੰਜ ਪੰਜ ਸੌ ਰੁਪਈਆ ਛੱਡ ਦਿੰਦੇ ਲੇਬਰ ਦਾ। ਕੀ ਇਹ ਵਿਚਾਰੇ ਲੇਬਰ ਹੀ ਕਰਨੀ ਆ ਉਹਨਾਂ ਦਾ।
ਹੜ੍ਹ ਪੀੜਤਾਂ ਨੂੰ।
ਹਾਂ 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 ਲੋਕੀ ਪੰਦਰਾਂ ਪੰਦਰਾਂ ਸੌ ਦੋ ਦੋ ਹਜ਼ਾਰ ਰੁਪਈਆ ਲੈਂਦੇ ਪੰਪ ਲਾਉਣ ਦਾ।
ਵੈਰੀ ਗੁੱਡ।
ਇਹ ਵਿਚਾਰੇ ਕਹਿ ਦਿੰਦੇ ਚਲੋ ਤੁਸੀਂ ਜਿੰਨੇ ਹੈਗੇ ਦੇ ਦਿਓ, ਕੋਈ ਬਾਰਾਂ ਸੌ ਦਿੰਦਾ, ਕੋਈ ਤੇਰਾਂ ਸੌ ਵਿਚਾਰੇ ਦਿੰਦਾ। ਇਹ ਇਹ ਇੱਕ ਇੱਕ ਵਾਰੀ ਨਹੀਂ ਮੱਥੇ ਦੇ ਵੱਟ ਪਾਉਂਦੇ ਵਿਚਾਰੇ।
ਜਿਉਂਦਾ ਰਹਿ ਯਾਰ ਬਾਈ, ਜਿਉਂਦਾ ਰਹਿ।
ਕਿਉਂ ਇਹਨਾਂ ਯਾਰ ਇਹੀ ਕੁਛ ਖੱਟਿਆ ਵਿਚਾਰਿਆਂ ਨੇ। ਆਹ ਬੰਦੇ ਨੇ ਵੀਹ ਸਾਲ ਬਾਹਰ ਲਾਏ ਆ, ਉਹਨੇ ਉਹਨੇ ਇੱਥੇ ਮਿਹਨਤ ਕੀਤੀ ਡਟ ਕੇ।
ਹੂੰ
ਇਹਨਾਂ ਨੇ ਗਰੀਬੀਆਂ ਦੇਖੀਆਂ, ਇਸ ਚੀਜ਼ ਚੋਂ ਨਿਕਲੇ ਆ। ਇਹ ਵਿਚਾਰਾ ਕਹਿੰਦਾ ਲੋਕ ਉਹਦੇ ਵਿਚਾਰੇ ਚਾਲੀ ਚਾਲੀ ਕਿੱਲੇ ਝੋਨੇ ਦੇ ਰੁੜ ਗਏ ਆ, ਤੇ ਆਪਾਂ ਚਲੋ ਆਪਾਂ ਕੀ ਗੱਲ ਜੇ ਪੰਜ ਸੱਤ ਸੌ ਛੱਡ ਵੀ ਦੇਵਾਂ ਕਿਹੜੀ ਗੱਲ ਹੈ ਨਾ।
ਹੂੰ ਹੂੰ
ਚੜ ਗਿਆ, ਵੜ ਗਿਆ, ਪਤਾ ਲੱਗ ਜਾਂਦਾ ਨਾ।
ਸੋਚ ਦੇਖੋ ਇਹ ਬੰਦਿਆਂ ਦੀ ਕਿੰਨੀ ਵਧੀਆ ਆ।
ਵੈਰੀ ਗੁੱਡ ਆ ਬਾਈ।
ਤਾਂ ਕਰਕੇ ਤਾਂ ਕਰਕੇ ਇਹਨਾਂ ਕੋਲ ਪੰਪ ਖਲਾਏ ਦੇ ਟੋਟਲੀ ਕਿ ਇਹ ਬੰਦੇ ਬਹੁਤ ਇਮਾਨਦਾਰ ਆ ਜੀ।
ਉਸਤਾਦ ਜੀ ਧੰਨਵਾਦ ਤੁਹਾਡਾ, ਜਿਉਂਦੇ ਰਹੋ ਜਿਹੜਾ ਤੁਸੀਂ ਹੜ੍ਹ ਪੀੜਤਾਂ ਲਈ ਇੰਨਾ ਕਰ ਰਹੇ ਜੇ।
ਹਾਂਜੀ।
ਨਾ
ਤੇ ਆਪਣਾ ਹੁਣ ਪੰਪ ਇਹ ਜ਼ੀਰੋ ਤੇ ਕੱਸਣਾ ਕਿ ਐਡਵਾਂਸ ਡੋਜ਼ ਕਰਨਾ?
ਨਹੀਂ, ਐਡਵਾਂਸ ਨਹੀਂ ਜ਼ਿਆਦਾ ਰੱਖਣਾ ਜੀ, ਜ਼ੀਰੋ
ਜ਼ੀਰੋ ਹੀ ਕਰਨਾ।
ਨਹੀਂ ਨਹੀਂ ਜ਼ਿਆਦਾ ਨਹੀਂ।
ਜ਼ੀਰੋ ਪੰਪ ਤਾਂ ਸਾਰਾ ਹੁਣ ਹੋ ਗਿਆ ਹੈ, ਮੋਡੀਫਾਈ ਹੋ ਗਿਆ, ਪਝੱਤਰ ਐਚ ਪੀ ਹੋ ਗਿਆ ਹੈ ਜੀ।
ਪਹਿਲੇ ਪਝੱਤਰ ਚ ਵੀ ਆ। ਹੂੰ
ਆਪਾਂ ਨੱਬੇ ਐਚ ਪੀ ਜੀ ਇਹਨੂੰ ਕਰ ਸਕਦੇ ਸੀ, ਨੱਬੇ ਐਚ ਪੀ ਜੀ। ਮੁੜ ਕੇ ਬਾਈ ਖਲਾਰਾ ਪੈ ਜਾਣਾ ਹੈ, ਫਾਇਦਾ ਕੋਈ ਨਹੀਂਗਾ, ਫਾਇਦਾ ਕੋਈ ਨਹੀਂਗਾ।
ਅੱਛਾ, ਇੰਜਨ ਦਾ
ਟਾਇਰ ਤੋਂ ਵੱਡੇ ਭਾਵੇਂ ਚਾੜਦੇ ਆ, ਹੁਣ ਵੀ ਇਹ ਸਲਿੱਪਿੰਗ ਦਊਂਗਾ, ਦੋਨੇ ਟਾਇਰ ਸਲਿੱਪ ਦੇਣਗੇ, ਦਬਣਾ ਨਹੀਂਗਾ ਜੀ।
ਹੂੰ ਦਬਦਾ ਨਹੀਂ
ਜੇ ਦਬ ਹੀ ਗਿਆ ਤਾਂ ਫਿਰ ਸਾਡਾ ਕੰਮ ਕਰਨ ਦਾ ਫਾਇਦਾ ਕੀ ਬਾਈ?
ਫਿਰ ਫਿੱਟੇ ਮੂੰਹ।
ਫਿੱਟੇ ਮੂੰਹ ਲੱਖ ਦੀ ਲਾਹਨਤ ਫਿਰ ਸਾਡੇ ਤੇ।
ਕਹਿਣਗੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਹੁਣ ਦੱਬਦਾ।
ਹਾਂ, ਦਬਦਾ ਕਿੱਥੇ ਆ ਤੇਰੇ ਯਾਰ ਨੂੰ ਤਾਂ ਫਿਰ ਦਬਦਾ ਕਿੱਥੇ ਆ ਉਸਤਾਦ?
ਦਬਦਾ ਕਿੱਥੇ? ਉਹਦੇ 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 ਮੀਟਰ ਵਾਲੇ ਹੈ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ, ਹੁਣ ਦਬਦਾ ਕਿੱਥੇ ਆ? ਇਹਨਾਂ ਨੂੰ ਪਤਾ ਹੈ ਇਹ ਇੰਨੇ ਪੰਪ ਰੋਜ਼ ਖੋਲ੍ਹਦੇ, ਬਵੰਜਾ ਦਸ ਇਹਨਾਂ ਕੋਲ ਰੋਜ਼ ਇੱਕ ਅੱਧਾ ਹੁੰਦਾ ਹੀ ਹੁੰਦਾ ਆ।
ਹੂੰ
ਚਾਰ ਚਾਰ ਪੰਜ ਪੰਜ ਪੰਪ ਡੇਲੀ ਦੇ ਲੱਥਦੇ ਆ।
ਹੂੰ
ਤੇ ਇਹ ਹੁਣ ਆਹ ਸਰਦਾਰ ਜੀ ਟੈਸਟ ਕਰਦੇ ਆ, ਇਹ ਦੱਸ ਦਿੰਦੇ ਕਿ ਭੈਣ ਚੋ ਟਰੈਕਟਰ ਬ੍ਰਹਮਾਸਤਰ ਫਿੱਟ ਕੀਤਾ ਹੈ।
ਹੂੰ ਵੀ ਕਿਹੜਾ ਓਕੇ।
ਇਹ ਨਾ ਇਹ ਉਹਨਾਂ ਦੇ ਬਵੰਜਾ ਦਸ ਦੇਖ ਕੇ ਦੱਸਦਾ ਸੀ ਬ੍ਰਹਮਾਸਤਰ ਫਿੱਟ ਕੀਤਾ, ਕਹਿੰਦਾ ਟਰੈਕਟਰ ਓਕੇ ਆ। ਜਦੋਂ ਇਹ ਛੜੇ ਟਰੈਕਟਰ ਛਾਲ ਮਾਰ ਕੇ ਉੱਠਿਆ, ਕਹਿੰਦਾ ਇਸ ਤੋਂ ਉੱਪਰ ਕੁਛ ਨਾ ਕਰਾ।
ਹੂੰ
ਉਹਨਾਂ ਦੇ ਇੱਕ ਮਾਈਂਡ ਵਿੱਚ ਸਾਡੇ ਹੈ ਤਾਂ ਬੱਚੇ ਹੀ ਆ, ਉਹ ਪੋਤੀ ਆ ਸਾਡੇ, ਉਹ ਮਾਈਂਡ ਇਹ ਟਾਇਰ ਘੁੰਮਣੇ ਚਾਹੀਦੇ ਆ।
ਦਿਮਾਗ। ਹੂੰ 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 ਘੁਮਾ ਤੇ ਫਿਰ।
ਪਰ ਉਹ ਹੁਣ ਘੁਮਾ ਤੇ ਜੀ, ਘੁਮਾ ਦੇ, ਟਰਬੋ ਤਾਂ ਹੀ ਟੁੱਟ ਗਈ, ਟਰਬੋ ਟੁੱਟ ਗਈ।
ਘੁੰਮ ਗਿਆ ਤੇ ਭੈਣ ਚੋਦ ਘੁੰਮ ਗਿਆ, ਟਰਬੋ ਘੁੰਮ ਗਿਆ।
ਸਾਨੂੰ ਵੀ ਦੁੱਖ ਆ ਯਾਰ, ਦੁੱਖ ਇਸ ਚੀਜ਼ ਦਾ ਹੈ ਨਾ।
ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਕੋਈ ਵੀ ਚੀਜ਼ ਲਿਮਟ ਆ।
ਲਿਮਟ ਲਿਮਟ
ਕੋਈ ਗੱਲ ਨਹੀਂ। ਇਹ ਹੁਣ ਆਪਣਾ ਟੱਚ ਟੱਚ ਹੈ,
ਬਿਲਕੁਲ ਬਿਲਕੁਲ ਜੀ, ਬਿਲਕੁਲ ਪੂਰਾ ਨਜ਼ਾਰੇਦਾਰ ਆ, ਐਨ ਏ ਵਨ ਆ ਜੀ।
ਇਹਨੂੰ ਆਪਾਂ ਜ਼ੀਰੋ ਜ਼ੀਰੋ ਤੇ ਕੱਸਾਂਗੇ ਤਾਂ ਕੋਈ ਸੀਲਾਂ ਪਿੱਛੋਂ ਕੋ ਖੋਲੀਆਂ ਨਹੀਂ,
ਜ਼ੀਰੋ ਜ਼ੀਰੋ ਤੇ ਕੱਸਣਾ ਜੀ, ਕੋਈ ਐਡਵਾਂਸ ਨਹੀਂ। ਮੈਂ ਕਹਿੰਦਾ ਕੋਈ ਸੀਲ ਨਹੀਂ ਟੁੱਟੀ ਹੋਈ, ਸੀਲ ਮਾਰ ਕੇ ਲਾਈਟ ਦਿਖਾ ਲਓ, ਕੋਈ ਸੀਲ ਨਹੀਂ, ਕੰਪਨੀ ਦੀ ਸੀਲ ਉਦਾਂ ਹੀ ਲੱਗੀ ਹੈ ਜੀ। ਲੈ ਬੈਕ ਸਾਈਡ ਤੇ ਦਿਖਾਓ, ਬੈਕ ਸਾਈਡ ਤੇ ਕੋਈ ਸੀਲ ਨਹੀਂ ਟੁੱਟੀ, ਕੁਛ ਨਹੀਂ ਖੋਲਿਆ ਅਸੀਂ ਇਹਦਾ ਜੀ।
ਸਭ ਕੁਝ ਉਧਰ।
ਐਮਪੀਸੀ ਯੂਨਿਟ ਲਾਇਆ ਅਸੀਂ, ਆਪਣਾ ਸਮਾਨ ਚੇਂਜ ਕੀਤਾ, ਕੇਮ ਚੇਂਜ ਕੀਤੀ ਆ, ਸੈਟਿੰਗ ਕਰਤੀ ਹੈ ਜੀ ਇਹਨੂੰ।
ਹਾਂ ਨਿਊਜ਼ਲਾਂ ਤਾਂ ਨਹੀਂ ਖੋਲੀਆਂ ਆਪਾਂ?
ਲੋੜ ਹੀ ਨਹੀਂ ਨੋਜ਼ਲ, ਨਵਾਂ ਟਰੈਕਟਰ, ਨੋਜ਼ਲ ਨੂੰ ਕੀ ਹੋ ਗਿਆ ਇਹਦੇ? ਕੁਛ ਨਹੀਂ, ਪੀ ਟਾਈਮ ਨੋਜ਼ਲ ਖਰਾਬ ਹੀ ਨਹੀਂ ਹੁੰਦੀ ਛੇਤੀ।
ਨਹੀਂ, ਨਿਊਜ਼ਲਾਂ ਕਈ ਨੂੰ ਵਹਿਮ ਨਾ ਨਿਊਜ਼ਲਾਂ ਦਾ ਪ੍ਰੈ ਪ੍ਰੈ ਵਧਾਉਣਾ ਘਟਾਉਣਾ।
ਨੇ ਪ੍ਰੈਸ਼ਰ ਦਾ ਲੋੜ ਨਹੀਂ ਜੀ। ਜੇ ਹੁਣ ਬਾਈ ਮਾਡਲ ਤੋਂ ਥੱਲੇ ਥੱਲੇ ਉਹਦੀਆਂ ਨੋਜ਼ਲਾਂ ਖਲਾਈ ਦੀਆਂ, ਬਾਈ ਮਾਡਲ ਦਾ ਇਹ ਖਲਾਉਂਦੇ ਨਹੀਂਗੇ, ਪ੍ਰੈਸ਼ਰ ਇੰਨੀ ਛੇਤੀ ਨਹੀਂ ਘਟਦਾ ਹੁੰਦਾ ਬਾਈ ਜੀ।
ਅੱਛਾ।
ਨਾ ਨਾ ਨਾ, ਵੱਧ ਤੋਂ ਵੱਧ ਪੰਜ ਦਸ ਪਾਉਂਡ ਘਟਦਾ ਹੁੰਦਾ ਆ।
ਹੂੰ
ਚਾਲੀ ਪੰਤਾਲੀ ਪੰਜਾਹ ਤਾਂ ਉਦੋਂ ਵੈਸੇ ਹੀ ਚੱਲਦਾ, ਕੰਪਨੀ ਸੱਠ ਪੰਜਾਹ ਅਠਵੰਜਾ ਕਹਿੰਦੀ ਪ੍ਰੈਸ਼ਰ, ਦੋ ਸੌ ਪੰਜਾਹ ਅਠਵੰਜਾ ਕਹਿੰਦੀ ਆ ਕੰਪਨੀ।
ਓਕੇ। ਬਿੱਟੂ ਭਾਣੇ ਜਿਹੜਾ ਪੰਪ ਕੀਤਾ ਨਾ, ਇਹ ਕੀਤਾ ਜੋ ਗਾਈਡਲਾਈਨਸ ਦੇ ਅੰਦਰ ਹਨਾ,
ਗਾਈਡਲਾਈਨਸ ਦੇ ਅੰਦਰ ਸਾਰਾ ਕੁਝ ਕੀਤਾ ਗਿਆ ਹੈ।
ਹਨਾ,
ਹਾਂ, ਐਮਪੀਸੀ ਯੂਨਿਟ ਹੀ ਆਪਣਾ ਲਾਇਆ ਜੀ ਅਸੀਂ ਬਸ ਇਹਦੇ ਵਿੱਚ।
ਉਹ ਵੀ ਗਾਈਡਲਾਈਨਸ ਦੇ ਅੰਦਰ ਅੰਦਰ ਹੀ ਹੈ। ਨਹੀਂ ਉਹ ਜੋ ਨਹੀਂ ਨਹੀਂ ਪ੍ਰੈਸ਼ਰ ਉਹਦਾ ਜੋ ਵੀ
ਨਹੀਂ, ਉਹ ਗਾਈਡਲਾਈਨਸ ਤੋਂ ਬਾਹਰ ਆ ਜੀ। ਹਾਂਜੀ, ਹਾਂ, ਉਹ ਸਾਰਾ ਕੰਪਨੀ ਦੀ ਥਿਊਰੀ ਮੁਤਾਬਕ ਹੀ ਆ।
ਕੰਪਨੀ ਥਿਊਰੀ ਮੁਤਾਬਕ ਹਨਾ, ਉਹ ਤਾਂ ਨਹੀਂ ਨਾ ਬਾਹਰ।
ਹਾਂ, ਬਿਲਕੁਲ ਬਿਲਕੁਲ। ਨਾ ਨਾ ਨਾ, ਉਹ ਕੋਈ ਬਾਹਰ ਨਹੀਂ ਗਾ ਜੀ।
ਬਸ ਠੀਕ।
ਚੱਕ ਚੱਕ ਥੱਲੇ ਚੱਕੂ, ਕੋਈ ਨਹੀਂ।
ਲੈ ਵੀ ਚੱਕ ਸ਼ੇਰਾ। ਹੁਣ ਆਪਾਂ ਪੰਪ ਤੇ ਧੱਕਾ ਕੱਸ ਤੇ ਪੰਪ ਆਪਾਂ ਜ਼ੀਰੋ ਜ਼ੀਰੋ ਕੱਸਿਆ ਨਾ ਨੂੰ ਵਿਖਾ ਦੇ ਲੈਣ ਜ਼ੀਰੋ ਜ਼ੀਰੋ।
ਜ਼ੀਰੋ ਜ਼ੀਰੋ ਕੱਸਿਆ ਜੀ, ਦਿਖਾ ਦਿਓ ਇਹਨਾਂ ਨੂੰ ਜਿੱਥੇ ਪਹਿਲੋਂ ਸੀਗਾ ਜੀ।
ਹੁਣ ਰਾਤ ਨੂੰ ਭਾਵੇਂ ਦਿਸੇ ਕਿ ਨਾ ਦਿਸੇ।
ਉਹ ਨਹੀਂ, ਉੱਥੇ ਹੀ ਹੈ ਜਿੱਥੇ, ਹਾਂ ਉੱਥੇ ਹੀ ਫਿੱਟ ਕੀਤਾ ਜੀ।
ਹਾਂ, ਜਿੱਥੋਂ ਖੋਲਿਆ ਉੱਥੇ ਕੱਸਿਆ। ਹਾਂ,
ਕੋਈ ਸੀਲ ਨਹੀਂ ਤੋੜੀ ਇਹਦੀ, ਕੋਈ ਕੁਛ ਨਹੀਂ ਜੀ।
ਤੇ ਆਪਾਂ ਇਹਨੂੰ ਕੱਸ ਕੇ ਚਲਾਉਣੇ ਵੀ ਆ। ਕੀ ਗੱਲਬਾਤ ਹੈ ਕੀ ਨਹੀਂ ਲੱਗ ਜਾਣਾ ਸਟਾਰਟਿੰਗ ਦੇ
ਹੁਣ ਸਟਾਰਟ ਕਰਦੇ ਸਾਰੀ ਪਤਾ ਲੱਗ ਜਾਣਾ। ਲੈ ਲੈ, ਹੁਣੇ ਹੁਣੇ ਮੈਂ ਕਿਹਾ ਹੁਣੇ ਇਹਨਾਂ ਚੈੱਕ ਕਰੋ। ਉਹ ਲਾਉਂਦੇ ਵੀਡੀਓ ਵੀਡੀਓ ਬਣਾਈਏ, ਵੀਡੀਓ ਬਣਾਈਏ, ਬੰਦ ਕਰ।
ਤਿੰਨ ਹਜ਼ਾਰ ਤੇ ਪੂਰਾ ਓਕੇ ਪੰਪ ਫਿੱਟ ਆ। ਉਸਤਾਦ ਜੀ ਰੇਸ ਕਰਿਓ, ਰੇਸ ਕਰਿਓ ਉਸਤਾਦ ਜੀ, ਰੇਸ ਕਰਿਓ, ਰੇਸ ਰੇਸ ਰੇਸ। ਆਵਾਜ਼ ਚੇਂਜ ਹੋ ਗਈ
ਓਕੇ, ਜਾਓ, ਸੈਟਿੰਗ ਕਰ ਦਿਓ ਵਾਲੀ ਕਰ ਕਰ ਵੀ ਸੈਟਿੰਗ ਕਰ ਦਿਓ।
ਬਾਈ, ਆਵਾਜ਼ ਹੀ ਬਦਲ ਗਈ।
ਆਵਾਜ਼ ਦੇਖੋ ਜੀ, ਇਹ ਬ੍ਰਹਮਾ ਤੈਨੂੰ ਕਹ ਪਝੱਤਰ ਚ ਚੱਲ ਜਾਊਂਗਾ, ਗਿਆ ਨਹੀਂ ਤੈਨੂੰ ਮੈਂ ਮੈਂ ਪਹਿਲਾਂ ਇਦਾਂ ਦੀ ਆਵਾਜ਼ ਸੀਗੀ ਭਾਜੀ?
ਦਾਣੇ ਕਹਿੰਦਾ ਦਾਣੇ ਕੜ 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 ਨਾ
ਆਵਾਜ਼ ਨਹੀਂ ਸੀ ਨਾ। ਤੈਨੂੰ ਮੈਂ ਕੀ ਕਿਹਾ ਸੀਗਾ ਉੱਥੇ? ਇਹ ਮੈਂ ਨੱਬੇ ਐਚ ਪੀ ਜੀ ਕਰ ਸਕਦਾ ਹੈਗਾ, ਨੱਬੇ ਐਚ ਪੀ ਜੀ। ਪਝੱਤਰ ਕਿਉਂ ਕੀਤਾ?
ਨਹੀਂ ਬਹੁਤ ਆ।
ਕਿਉਂਕਿ ਨੁਕਸਾਨ ਨਾ ਕਰੇ, ਜੈਨੂਨ ਜਿਹਾ ਰਵੇ, ਹਨਾ।
ਹਾਂ ਹਾਂ
ਕਿਉਂਕਿ ਮੈਂ ਜ਼ਿਆਦਾ ਪੈਂਹਠ ਜੀ ਕਰਦਾ, ਪੰਜਾਹ ਤੋਂ ਪੈਂਹਠ ਵਿੱਚ ਤੇਰਾ ਭਰਾ ਦਾ ਪਝੱਤਰ ਕੀਤਾ ਆ।
ਹੂੰ ਹਾਏ ਓਏ ਬਈ ਸਵਾਦ ਆ ਗਿਆ ਨੰਨੂ, ਸਵਾਦ ਆ ਗਿਆ ਕਿ ਨਹੀਂ ਓਏ?
ਕਿਉਂ? ਕਿਉਂਕਿ ਕਾਰਨ ਕੀ ਆ? ਨੁਕਸਾਨ ਨਾ ਹੋਵੇ। ਆਵਾਜ਼ ਦੇਖੋ, ਆਵਾਜ਼ ਦਾਣੇ ਕਹਿੰਦਾ ਟਰੈਕਟਰ।
ਨੰਨੂ ਖੋਜਾ ਸਮਝ, ਮੈਂ ਖੋਜਾਂ ਜਿਹਨੇ ਚਲਾਉਣਾ
ਨਹੀਂ ਨਹੀਂ, ਨੰਨੂ ਰੋਜ਼ ਦੇਖਦੇ ਯਾਰ, ਰੋਜ਼ ਤੁਸੀਂ ਦੇਖੀ, ਅੱਗੇ ਵੀ ਦੇਖੀ ਹੋਊਗੀ ਆਵਾਜ਼ ਕਿੱਦਾਂ ਦੀ ਹੈ। ਹੋਰ ਦਾਣੇ ਕਹਿੰਦਾ।
ਨਹੀਂ ਹੁੰਦਾ ਯਾਰ ਦਾਣੇ ਕਹਿੰਦਾ।
ਹਾਂ,
ਆਪਾਂ ਜੀ ਭੱਠੀ ਨਹੀਂ ਕੱਢੀ ਨੰਨੂ ਨਾਲੇ ਉਵੇਂ ਹੀ ਆ,
ਹਾਲੇ ਪੱਠੀ ਕੋਈ ਨਹੀਂ ਕੱਢੀ, ਦੇਖੋ ਦਿਖਾਓ ਪੱਠੀ ਕੋਈ।
ਤਾਂ ਵੀ ਦਾਣੇ ਕਹਿੰਦਾ।
ਟਰਬੋ ਜੈਨੂਨ ਆ, ਜੈਨੂਨ ਟਰਬੋ ਆ, ਕੋਈ ਭੱਠੀ ਨਹੀਂ ਕੱਢੀ, ਉਹ ਜੈਨੂਨ ਟਰਬੋ ਆ ਜੀ।
ਹਾਂ, ਇੱਕ ਮਿੰਟ ਨੰਨੂ ਆਵਾਜ਼ ਸੁਣਾਉਣੀ, ਇੱਕ ਮਿੰਟ ਖੜੀ।
ਇੱਥੇ ਲੱਗ ਗਏ ਉਹ।
ਆਵੇ ਆਵੇ ਇੱਥੇ ਸੁਣਾ ਦੇਣੀ ਮੈਂ। ਆਵੇ
ਆ ਦੇਖ ਲਓ। ਹਾਏ ਹਾਏ, ਹਾਂ ਹਾਂ, ਮੋਗ ਵੀ ਹੈ ਨਹੀਂ। ਉਹ ਜਦ ਡਰਾਈਵਰ ਖੋਲਦੇ ਉਦੋਂ ਕੱਢਦੀ ਆ ਬਸ।
ਹਾਏ ਓਏ
ਪਿੱਛੋਂ ਪਿੱਛੋਂ ਨੱਚਣ ਲੱਗ ਗਿਆ, ਨੱਚਣ ਲੱਗ ਗਿਆ, ਐ ਨੱਚਣ ਲੱਗ ਪਿਆ ਕਿ ਪਾਵਰ ਪਾਵਰ ਜਾ ਗਿਆ ਨਾ, ਪਾਵਰ ਜਾ ਕੇ ਨੱਚਣ ਲੱਗ ਪਿਆ।
ਸਵਾਦ ਨੰਨੂ, ਨੰਨੂ ਨਜ਼ਾਰਾ ਆ ਗਿਆ ਓਏ। ਹਨਾ ਓਏ ਸਾਲਾ ਖੁੱਲ ਕੇ ਚੱਲਦਾ ਭੈਣ ਦਾ।
ਨਾ ਪਾਵਰ ਹੀ ਆਇਆ ਪਿੱਛੋਂ ਨੱਚਦਾ ਵਾ ਜੀ।
ਜੇ ਹਲੇ ਵੀ ਜ਼ੋਰ ਨਾਲ ਲਾਇਆ ਫਿਰ ਬਾਬਾ
ਨਹੀਂ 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 ਨਹੀਂ, ਜ਼ੋਰ ਭਾਜੀ ਮੈਂ ਕੰਮ ਹੀ ਕਰਨਾ ਛੱਡ ਦੇਣਾ ਨਾ। ਜੋ ਆਹ ਵੀਡੀਓ ਵੀਡੀਓ ਚੱਲਦੀ ਪਈ ਕੈਮਰੇ ਚੱਲ, ਜੇ ਨਾ ਜ਼ੋਰ ਲਾਣਾ ਨਾਲ ਦੂਜੇ ਨੂੰ ਦੁਕਾਨ ਨੂੰ ਜਿੰਦਾ।
ਨਹੀਂ ਨਾ ਕਾਹਨੂੰ
ਉਹ ਨਹੀਂ ਨਹੀਂ, ਉਹ ਜੇ ਭੈਣ ਚੋ ਕੁਛ ਹੈਗਾ ਨਾ ਦਮ ਆ ਤਾਂ ਤੇਰੇ ਨਾਲ ਗੱਲ ਕਰਦਾ ਕਿ ਕੁਛ ਹੈਗਾ ਸਾਡੇ ਕੋਲ, ਕੀਤਾ ਤਾਂ ਕੀਤਾ ਆ, ਏਦਾਂ ਥੋੜੀ ਆਵਾਂ ਥੋੜੀ ਆ।
ਨਾ ਕਰ ਜਿਉਂਦਾ ਰਹਿ।
ਜੇ ਸਾਡੇ ਪੱਲੇ ਨਾ ਕੋਈ ਅਸੀਂ ਅਸੀਂ ਐਵੇਂ ਮੈਨ ਮੈਨ ਕਰਨੀ ਆ।
ਨਹੀਂ ਆਵਾਜ਼ ਹੀ ਦੱਸਦੀ ਅਸਲੀ ਆਵਾਜ਼ ਹੀ ਬਦਲ ਗਈ ਭੈਣ ਲੈਣੀ ਗੂੰਗਾ ਜਿਹਾ ਸੀ ਨਾ।
ਆਈ ਆ।
ਉਹ ਦੂਜੇ ਦੀ ਆਪਾਂ ਭੱਠੀ ਕੱਢੀ, ਉਹ ਆਇਆ ਤਾਂ ਬੋਲਦਾ, ਭੱਠੀ ਸਣੇ ਆਵਾ ਬੋਲੀ ਜਾਂਦਾ ਪਤੰਦਰ।
ਹਾਂ ਹਾਂ ਹਾਂ, ਨਾਲੇ ਟਾਈਮਿੰਗ ਜ਼ੀਰੋ ਜ਼ੀਰੋ ਇਹ ਟਾਈਮ ਜ਼ੀਰੋ ਜ਼ੀਰੋ ਟਾਈਮ ਆ, ਟਾਈਮਿੰਗ ਜ਼ੀਰੋ ਜ਼ੀਰੋ, ਕੋਈ ਐਡਵਾਂਸ ਨਹੀਂ ਕੀਤਾ।
ਇਹ ਸਵਾਦ ਆ ਗਿਆ। ਆਹ ਦੋ ਟਾਈਮਿੰਗ ਵਿਖਾ ਨੂੰ ਰਿਆ। ਹਾਂ ਆ ਦਿਖਾ, ਆ ਲਾਈਟ ਮਾਰੀ, ਲਾਈਟ ਮਾਰੀ
ਦਿਖਾਓ ਜੀ ਮੈਨੂੰ ਕੋਈ। ਆ ਜ਼ੀਰੋ ਜ਼ੀਰੋ ਟਾਈਮ ਹੈ ਜੀ, ਕੋਈ ਐਡਵਾਂਸ ਨਹੀਂ ਗਾ ਇਹ।
ਦਿਨੇ ਮੈਂ ਫੇਰ ਵਿਖਾ ਦੂੰ। ਇੱਥੇ ਟਾਈਮ ਪਤਾ ਲੱਗਦਾ ਮੈਨੂੰ ਆਵੇ। ਵੇਖੀ ਟਣਕਦਾ ਵੇਖੀ,
ਇੰਨਾ ਬੋਲਣਾ ਚਾਹੀਦਾ ਡਾਕਟਰ, ਜੇ ਕੰਮ ਕਰੋ ਇੰਨਾ ਬੋਲੇ ਫੇ।
ਜਿਵੇਂ ਨਾ ਉਹ ਨਹੀਂ ਹੁੰਦਾ ਆਪਣੇ ਪੁਰਾਣੇ ਐਲਟੀ ਮਾਡਲ,
ਉਹ ਐਲਟੀ ਐਲਟੀ ਕੰਮ ਕਰਦਾ, ਐਲਟੀ ਵਾਲਾ
ਉਹੀ ਚੀਜ਼ ਆ।
ਉਹੀ ਹੋ ਗਿਆ ਨਾ।
ਉਹ ਐਲਟੀ ਵਾਲਾ ਵਾ ਉਹੀ ਕਰਦਾ।
ਜੀ ਕਹਿੰਦਾ ਆਵਾਜ਼ ਹੀ ਸੁਣੀ ਜਾਈਏ
ਉਹ ਸਹੀ ਗੱਲ, ਏਡਾ ਏਡਾ
ਵਾਕਈ ਉਹੀ ਕਰਵਾ ਮਾੜਾ ਐਲਟੀ ਮਾਡਲ ਵਾਲਾ।
ਹਨਾ,
ਏਡਾ ਮਜ਼ਾ।
ਹਾਂ, ਜਮਾ ਹੀ ਉਹੀ ਚੀਜ਼।
ਸਾਲਾ ਸਵਾਦ ਆ ਗਿਆ ਮੈਂ ਅੰਦਰ।
ਹਾਂ ਹਾਂ,
ਆਏ ਲੱਗੀ ਤੂੰ ਤਰਵੰਜਾ ਦਾ ਐਲਟੀ ਮਾਡਲ ਆਈ,
ਉਵੇਂ ਉਵੇਂ ਹਨਾ, ਐਂ ਹੀ ਕਰਦਾ।
ਉਹ ਪਾਰ ਪਾਰ ਕਰੂ ਇਹ ਟਰੈਕਟਰ, ਪਾਰ ਜੂ ਪਾਰ ਜੂ ਕਰੂ, ਪਾਰ ਜੂ ਪਾਰ ਜੂ ਕਰੂ ਇਹ ਟਰੈਕਟਰ, ਪਾਰ ਜੂ
ਉਹੀ ਚੀਜ਼ ਆ।
ਉਹ ਏਦੋਂ ਉੱਤੇ ਕੀ ਆ ਸਾਲਾ,
ਪਾਰ ਜੂ। ਭਾਵੇਂ ਅਠਾਰਾਂ ਦਾ ਟਾਇਰ ਚੜ੍ਹਦੇ, ਪਿਛਲੇ ਅਠਾਰਾਂ ਦਾ ਚੜ੍ਹਦੇ ਭਾਵੇਂ, ਗਾਰੰਟੀ ਗਾਰੰਟੀ ਹੈ ਜੀ, ਗਾਰੰਟੀ ਫੁੱਲ ਅਠਾਰਾਂ ਦਾ ਚੜ੍ਹ।
ਤਾਂ ਵੀ ਚੱਲੂ।
ਇਹੀ ਟਰਬੋ ਪੰਪ ਦੀ ਮੋਡੀਫਿਕੇਸ਼ਨ ਨਹੀਂ ਹੈ।
ਹਾਂ
ਮੈਂ ਜੋ ਕੀਤਾ ਤੈਨੂੰ ਤੈਨੂੰ ਨਹੀਂ ਦੱਸ ਤੈਨੂੰ ਨਹੀਂ ਦੱਸਣਾ ਮੈਂ ਜੋ ਮੈਂ ਕਰਤਾ ਕਰ।
ਦੱਸਿਆ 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 ਦੱਸਿਆ। ਮੈਂ ਤਾਂ ਦੁਕਾਨ ਖੋਲੂ, ਦੁਕਾਨ ਖੋਲੂ।
ਖੋਲ ਦੇ ਖੋਲ ਦੇ ਖੋਲ ਦੇ ਮੇਰਾ ਭਰਾ, ਖੋਲ ਦੇ।
ਚਲੋ ਭਰਾਵਾਂ ਨਾਲ ਪਿਆਰ ਆ, ਮੇਰੇ ਵੀ ਗੁੱਸਾ ਮਜ਼ਾਕ ਨਾ ਕਰਿਓ ਵੀਰ, ਭਰਾਵਾਂ ਦਾ ਆਪਦਾ ਦਾ ਹਿਸਾਬ ਕਿਤਾਬ ਆ
ਓਏ ਹਾਂ, ਉਹ ਨਹੀਂ ਨਹੀਂ, ਹੁੰਦਾ ਹੀ ਆ ਯਾਰ, ਹੁੰਦਾ ਹੀ ਆ।
ਬਾਈ ਜੀ ਕਹਿੰਦੇ ਇਹ ਵੀ ਤੁਹਾਡੀ ਹੋਈ ਆ।
ਨਾ ਬਈ। ਇਹ ਵੀ ਆਪਣੀ, ਇਹ ਵੀ ਆਪ-
ਇਹ ਇਹ ਵੀ ਆਪਣੇ ਇਹ ਆਪਣੇ ਗੁਰੂ ਨਾਨਕ ਟਰੈਕਟਰ ਗੈਰੇਜ ਆਪਣੀ ਦੁਕਾਨ ਤੋਂ ਥੋੜਾ ਗਾਂਹ ਜਿਹੜੇ ਬੱਸ ਸਟੈਂਡ ਦੇ ਲਾਗੇ ਆਉਂਦਾ ਜੀ ਇਹ। ਇਹ ਸਾਡੇ
ਪਹਿਲਾਂ ਇਹਨਾਂ ਦੀ ਵਰਕਸ਼ਾਪ ਦੇ ਟਰੈਕਟਰ ਖੋਲਦੇ ਆ, ਫਿਰ ਬਿੱਟੂ ਬਾਹਰ ਕੋਲ ਜਾਂਦੇ ਆ।
ਸਾਡੇ ਇਹ ਆਪਣੀ ਆਪਣੀ ਵਰਕਸ਼ਾਪ ਹੈ ਜੀ ਸਾਡੇ, ਅਸੀਂ ਇਹਨਾਂ ਕੋਲ ਰਿਕਮੈਂਡ ਕਰਦੇ, ਇਹਨਾਂ ਕੋਲ ਜਾਓ, ਇਹ ਖੋਲਦੇ ਆ, ਸਾਡੇ ਕੋਲ ਆਉਂਦੇ ਆ ਜੀ।
ਹਾਂ ਹਾਂ ਇਹ ਜਿਹੜਾ ਮੇਨ ਆਵਾਜ਼ ਬਣਾਉਂਦਾ ਕਾਰ ਹੈ ਨਾ, ਬਿੱਟੂ ਭਾ ਨੇ ਪੰਪ ਕਰਿਆ ਤੇ ਜ਼ੀਰੋ ਜ਼ੀਰੋ ਦੇ ਫਿੱਟ ਇਹਨਾਂ ਕਰਿਆ।
ਹਾਂ, ਇਹਨਾਂ ਇਹਨਾਂ ਸੈਟਿੰਗ ਦੇਖੋ ਜੀ, ਇਹਨਾਂ ਨੇ ਕਈ ਸੈਟਿੰਗਾਂ ਕਰਨੀਆਂ। ਮੇਰੇ ਪੰਪ ਕੀਤਾ ਕੁਝ ਨਹੀਂ ਕਰਦਾ।
ਹੂੰ
ਇਹਨਾਂ ਸਪਲਾਈਆਂ ਚੈੱਕ ਕਰਨੀਆਂ, ਫਿਲਟਰ ਚੈੱਕ ਕਰਨੇ, ਏਅਰ ਫਿਲਟਰ ਚੈੱਕ ਕਰਨਾ, ਕੱਲਾ ਕੱਲਾ ਚੀਜ਼ ਚੈੱਕ ਕਰਨੀ ਆ, ਪੈਪਾਂ ਚੈੱਕ ਕਰਨੀਆਂ, ਫੀ ਮੇਰਾ ਨਾਮ ਬਣਨਾ, ਨਹੀਂ ਤਾਂ ਮੇਰਾ ਨਾਂ ਜ਼ੀਰੋ ਆ।
ਨਹੀਂ ਕੀਤੇ ਕੀਤੇ ਬਾਈ ਨੇ ਕੀਤੇ ਕੀਤੇ।
ਮਿਸਤਰੀ ਮਾ ਟਾਈਮ
ਕਈ ਵਾਰੀ ਪੰਪ ਵਧੀਆ ਬਣ ਜੇ, ਮਿਸਤਰੀ ਸਹੀ ਫਿੱਟ ਨਾ ਹੋਵੇ, ਨਹੀਂ ਨਾ ਹੁੰਦਾ।
ਫਿੱਟ ਨਾ ਸੀ, ਪਿੱਛੋਂ ਤੇਲ ਨਾ ਆਵੇ, ਮਿਸਤਰੀ ਕਿਹੜਾ ਦੇਖਦੇ ਆ।
ਹਾਂ
ਫਿਲਟਰ ਚੋਕ ਹੋਣਾ, ਏਅਰ ਫਿਲਟਰ ਚੋਕ ਹੋਵੇ। ਇਹ ਚੀਜ਼ਾਂ ਬਹੁਤ ਬਰੀਕੀ ਗਿਆਨ ਵਾਲੀਆਂ, ਇਕੱਲੇ ਪੰਪ ਨਾਲ ਕੁਝ ਨਹੀਂ ਹੁੰਦਾ ਜੀ, ਬਹੁਤ ਕੁਝ ਦੇਖਣਾ ਪੈਂਦਾ ਜੀ।
ਹੂੰ ਚਲੋ ਆਪਾਂ ਹੁਣ ਪੰਪ ਦਾ ਹੋ ਗਿਆ ਕੰਮ ਓਕੇ, ਤੇ ਬਿੱਟੂ ਭਾ ਦਾ ਨੰਬਰ ਓਕੇ ਆ, ਸਾਰੇ ਵੀਰਾਂ ਨੂੰ ਪਤਾ ਹੀ ਆ।
ਹਾਂਜੀ ਹਾਂਜੀ,
ਇਹ ਵੀਰ ਦਾ ਨੰਬਰ ਵੀ ਤੁਸੀਂ ਯਾਦ ਰੱਖਿਓ,
ਮੈਂ ਦਿਓ ਨੰਬਰ ਇਹਨਾਂ ਦਾ ਦੇ ਦਿਓ।
ਮੈਂ ਦੇ ਦੂੰਗਾ।
ਹਾਂ ਹਾਂ,
ਇਹ ਇੱਥੇ ਪੰਪ ਖੋਲਦੇ ਆ, ਬਾਕੀ ਵਰਕਸ਼ਾਪ ਵਗੈਰਾ ਇਹਨਾਂ ਨੂੰ।
ਬਾਕੀ ਕੋਈ ਨਾ ਮੇਰੇ ਕੋਲ ਹੀ ਆਉਣਾ ਹੁੰਦਾ, ਮੈਂ ਆਪ ਹੀ ਦੱਸ ਦੇਣਾ ਆ, ਵਰਕਸ਼ਾਪ ਦਿਖਾ ਦਿਓ।
ਹਾਂ ਜੇ ਕਿਸੇ ਨੂੰ ਨਹੀਂ ਪਤਾ ਤੇ ਉਹ ਇੱਥੋਂ ਵੇਖ ਲਿਓ, ਬਿੱਟੂ ਭਾ ਦਾ ਨੰਬਰ ਲੈ ਲਿਓ।
ਹਾਂ ਹਾਂ, ਬਾਕੀ ਮੇਰੇ ਕੋਲ ਮੈਂ ਮੇਰੇ ਕੋਲ ਬੈਟਰ ਆਉਣਾ ਹੁੰਦਾ, ਮੈਂ ਇਹਨਾਂ ਕੋਲ ਭੇਜਣਾ ਹੁੰਦਾ ਜੀ।
ਹਾਂ ਤਾਂ ਰਾਤ ਹੋ ਗਈ, ਹੁਣ ਸਾਨੂੰ ਇਜਾਜ਼ਤ ਦਿਓ, ਬਾਕੀ ਦਾ ਵਲੌਗ ਸਵੇਰੇ।
ਟਾਈਮ ਬਹੁਤ ਹੋ ਗਿਆ ਅੱਜ, ਵਰਕ ਵਰਕ ਬਹੁਤ ਸੀਗਾ ਜੀ।
ਵਰਕ ਜ਼ਿਆਦਾ ਹੋਣ ਕਰਕੇ ਅੱਜ ਬਵੰਜਾ ਦਸ ਦੇ ਛੇ ਛੇਵਾਂ ਪੰਪ ਹੈ ਜੀ ਇਹ।
ਹਾਂ ਹਾਂ, ਸਵਾਦ ਆ ਗਿਆ,
ਪੰਪ ਜ਼ਿਆਦਾ ਸੀਗਾ ਸਾਡੇ ਕੋਲ, ਕਿਉਂਕਿ ਮੈਂ ਬਾਕੀ ਸੱਠ ਬਾਹਠ ਐਚ ਪੀ ਕੀਤੇ, ਇਹ ਭਰਾ ਕਹਿੰਦਾ ਸਭ ਤੋਂ ਉੱਪਰ ਜਾਵੇ, ਇਹ ਤਾਂ ਪਝੱਤਰ ਹਾਰਸ ਪਾਵਰ ਹੀ ਕੀਤਾ, ਤਾਂ ਇਦਾਂ ਦੀ ਆਵਾਜ਼ ਬਣਵਾਈ ਹੈ ਇਹਦੀ, ਇਹਨੇ ਕਹਿ ਕੇ ਹਾਂ ਤਾਂ ਕਰਕੇ ਜੀ, ਉਦਾਂ ਨਹੀਂ ਸੀ।
ਸਵਾਦ ਆ ਗਿਆ ਬਾਈ, ਸਵਾਦ ਆ ਗਿਆ ਨਾ ਨਵੀਂ। ਹਾਂ,
ਜੈ- ਮੈਂ ਇਹਨੂੰ ਕਿਹਾ ਜੈਨੂਨ ਟਰਬੋ ਹੋਊਗੀ, ਜੈਨੂਨ ਪੱਠੀ, ਸਭ ਕੁਝ genuine, timing genuine.
I love you, I love you, I love you. ਤੇ ਓਕੇ ਮੇਰਾ ਵੀ ਦੋ ਅੱਗੇ ਹੁਣ, ਤੇ ਬਾਕੀ ਦਾ ਵਲੌਗ ਆਪਾਂ ਰਾਹ ਸ਼ੂਟ ਕਰਦੇ ਆ, ਘਰੇ ਕਰਦੇ ਆ, ਤੇ ਇਹਨਾਂ ਜ਼ੋਰ ਆਪਾਂ ਕੱਲ ਨੂੰ ਪਰਖਾਂਗੇ।
ਕੱਲ ਨੂੰ ਹੁਣੇ ਹੁਣੇ ਇਹ ਪੱਕ ਦੇਣਾ, ਹੁਣੇ ਮੈਸੇਜ ਹੁਣੇ ਹੁਣੇ ਆਹ ਸਰਦਾਰ ਜੀ ਬ੍ਰੇਕਾਂ ਦਾ ਬ੍ਰੇਕਾਂ ਮਾਰ ਦੇਣੀਆਂ ਇਹਨੇ ਹੁਣ।
ਹੁਣੇ ਪਰਖ ਦੇਣਾ,
ਜੇ ਦਬ ਗਿਆ ਤਾਂ ਅਸੀਂ ਜ਼ੀਰੋ ਆ, ਜੇ ਨਾ ਦਬਿਆ ਪੈ ਹੀਰੋ ਆ।
ਦੇ ਦੇ ਆ ਫਿਰ ਇਹਨੂੰ, ਦੇ ਦੇ ਦੇ, ਰੁਕ ਜਾ ਫਿਰ,
ਦੇਖਦੇ ਆ, ਜੇ ਦਬ ਗਿਆ ਅਸੀਂ ਜ਼ੀਰੋ ਆ, ਜੇ ਨਹੀਂ ਦਬਿਆ ਹੀਰੋ ਆ ਅਸੀਂ।
ਦੇ ਦੇ।
ਐਦਾਂ ਬਲੋ ਸ਼ੂਟ ਕਰੋ, ਆ ਬਾਅਦ ਚ ਕਰਦੀ ਇਹ
ਨਹੀਂ ਨਹੀਂ, ਉਹ ਕਰਦੇ ਆਪਾਂ, ਓਕੇ ਇਹਨਾਂ ਨੂੰ ਦੇ ਦੇ ਦਿਨ ਚੈੱਕ ਹੁਣ
ਵਿੱਚ ਪਿੱਛੇ ਲਿਆਉਣ ਦੋ। ਇੱਕ ਮਿੰਟ ਸਾਡੇ ਉੱਤੇ ਚੜਨਾ ਉਧਰ ਲਾ ਨੂੰ
ਜਾਨ ਦੇ ਵਿੱਚ ਗਏ ਗਾ ਇਹ ਕਰ ਲਾ, ਕਰ ਲਾ। ਬ੍ਰੇਕਾਂ ਜੌਂਡੀਆਂ ਦੀਆਂ ਬ੍ਰੇਕਾਂ ਸਭ ਨੂੰ ਪਤਾ। ਹਾਂ ਹਾਂ, ਹਿੱਲਣ ਨਹੀਂ ਦਿੰਦੀਆਂ।
ਭਾਈ, ਤੇਲ ਤੇਲ ਦੀਆਂ ਬ੍ਰੇਕਾਂ, ਤੇਲ ਜੱਫਾ ਪਾਉਂਦੇ ਜੱਫਾ, ਇਹ ਉਹਨਾਂ ਉਹਨਾਂ ਲੋਡ ਨਹੀਂਗਾ, ਤਵਿਆਂ ਦਾ ਲੋਡ ਨਹੀਂਗਾ,
ਹਾਂ ਹਾਂ, ਇਹ ਤਾਂ ਹਿੱਲਣ ਨਹੀਂ ਦਿੰਦੀ। ਆ ਜਾ ਉਰੇ, ਦੇ ਦੇ ਆਪਾਂ ਕੀ ਕਰਦਾ। ਚੱਲ ਨੰਨੂ ਉਧਰ ਧਿਆਨ ਦੇ ਮੇਰਾ ਪੁੱਤ।
ਉਧਰ ਧਿਆਨ ਦਿਓ।
ਮਾਏ ਓਏ, ਇਹ ਤਾਂ ਸਵਾਦ ਹੈ, ਸਵਾਦ।
ਡਿਸਕਾ ਬਹੁਤ ਅੜੀਆਂ ਆਹ ਦੇ ਭੈਣ ਚੋ ਭਰਾ ਉੱਪਰ ਨੇ ਜਾਪਦੀ।
ਉਹ ਤੇਰੀ ਭੈਣ ਦੀ ਤੇਰੀ
ਆਹ ਦੇ ਲੈ,
ਉਹ ਬਟੀਆਂ
ਨਹੀਂ ਕੱਟੀਆਂ ਜੋ ਕਲੱਚ ਕਰਦੇ
ਨਹੀਂ ਪੱਕਾ ਦੋ ਹੀ ਪੈਡਲ ਮਾਰ ਕੇ ਬ੍ਰੇਕਾਂ ਫੇਰ ਲਿਆ।
ਜ਼ੋਰ ਜ਼ੋਰ ਹੀ ਅੰਨਾ ਹੋ ਗਿਆ, ਅੰਨਾ ਜ਼ੋਰ ਹੋ ਗਿਆ ਭਾਈ, ਅੰਨਾ ਜ਼ੋਰ, ਜ਼ੋਰ ਹੀ ਅੰਨਾ ਹੋ ਗਿਆ ਭਾਈ, ਅੰਨਾ ਜ਼ੋਰ ਹੋ ਗਿਆ।
ਉਹ ਭੈਣ ਦਾ ਆਏ ਪਰੇ, ਆਏ ਪਰੇ ਆ। ਉਹ ਦੋ ਹੀ ਪੈਡਲ ਮਾਰ ਕੇ ਪੂਰਾ ਪ੍ਰੈਸ਼ਰ ਬਣਾ ਬ੍ਰੇਕਾਂ ਦਾ, ਪੈਡਲ ਮਾਰ।
ਥੋੜਾ ਇੱਧਰ ਆਇਆ, ਇੱਧਰ ਪਿੱਛੇ ਆਇਆ, ਉਹ ਥੱਲੇ ਨਾ ਖਾਇਆ ਆ ਜੀ।
ਹਾਂ, ਧਿਆਨ ਨਾਲ ਪਾਸੇ ਰਿਓ।
ਉਹ
ਤੁਹਾਡੀ ਉਹ ਭੈਣ ਦੀ ਤੁਹਾਡੀ ਚੱਕ ਦੂ।
ਕਲੱਚ ਸਲਿੱਪ ਕਰਦੀ ਇਹ ਨਹੀਂ
ਕਲੱਚ ਕਲੱਚ ਨੇ ਭਾਈ ਮੈਂ ਮਾਰਿਆ ਕਲੱਚ, ਕਲੱਚ ਉੱਡ ਜਾਣਾ ਭਾਈ, ਕਲੱਚ ਉੱਡ ਜੂ, ਕਲੱਚ ਉੱਡ ਜਾਣਾ, ਕਲੱਚ ਉੱਡ ਜਾਣਾ।
ਕਹਿੰਦਾ ਕਲੱਚ ਪਲੇਟ ਪੈ ਜੂ, ਇਹ ਨਹੀਂ ਡਰਦਾ। ਕਹਿੰਦਾ ਕਲੱਚ ਪਲੇਟ ਪੈ ਜੂ, ਇਹ ਨਹੀਂ ਡਰਦਾ।
ਜਿੰਨਾ ਇਹਨੇ ਲੋਡ ਪਾਤਾ ਆ,
ਬਾ ਓਕੇ ਆ,
ਜਿੰਨਾ ਲੋਡ ਪਾਤਾ ਕਲੱਚ ਨੇ, ਕਲੱਚ ਸਲਿੱਪ ਆ ਜਾਣੀ ਆ।
ਜਮਾ ਓਕੇ। ਬਿੱਟੂ ਬਾ ਆ ਜਾ, ਆਇਆ ਜੱਸੀ। ਓਏ ਆਇਆ ਬਿੱਟੂ ਬਾ, ਕੀ ਕਰਦਾ ਹੁਣ?
ਹਾਂ ਅੱਛਾ ਆ ਗਿਆ, ਹਾਂਜੀ ਹਾਂਜੀ, ਆਇਆ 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 ਆਇਆ।
ਹੁਣ ਮੈਂ ਚੱਲਦਾ ਘਰ ਨੂੰ। ਆਇਆ ਸਰਪੰਚਾ, ਇੱਧਰ ਹੋਇਓ ਫੇਰ ਇੱਕ ਚੈੱਕ ਕਰਨ ਲੱਗਾ ਮੈਨੂੰ ਲੱਗਦਾ।
ਪਰੇ ਹੋ।
ਖੜੇ ਹੋ, ਖੜੇ ਹੋ, ਖੜੇ ਹੋ, ਖੜੇ ਹੋ, ਖੜੇ ਹੋ।
ਇੱਕ ਮਿੰਟ, ਤੂੰ ਸਮੋਕ ਵੀ ਹੈ ਨਹੀਂ ਭਾਈ, ਸਮੋਕ ਵੀ ਹੈ ਨਹੀਂ, ਸਮੋਕ ਵੀ ਹੈ ਨਹੀਂ ਭੋਰਾ ਵੀ
ਹਾਂ, ਉਹਨੂੰ ਚਾਅ ਚੜਦਾ ਦੋ ਤਿੰਨ ਮੇਰੀ ਚੈੱਕ ਕਰਦਾ।
ਭਾਜੀ। ਆਵਾਜ਼ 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 ਇਸ਼ਕ ਚੜਦੀ, ਆਵਾਜ਼ ਇਸ਼ਕ ਚੜਦੀ ਆ।
ਟਣਕਦਾ ਟਣਕਦਾ
ਹਾਂ ਆ ਆਪ ਚੈੱਕ ਕਰ ਨੰਨੂ, ਕਰ ਚੈੱਕ ਕਰ ਕਰ ਜਿਹੜਾ ਜਿਹੜਾ ਰੋਜ਼ ਚਲਾਉਂਦਾ ਉਹ ਚੈੱਕ ਕਰ, ਕਰ ਭਾਈ ਚੈੱਕ।
ਹੈ। ਮੈਂ ਕਰਾਂ ਕਿ ਨੰਨੂ ਨੂੰ? ਮੈਂ ਕਰਾਂ ਕਰਾਂ ਮੈਂ ਕਰ।
ਪਰ ਸਾਡੇ
ਏ ਵਾਹਿਗੁਰੂ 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 ਵਾਹਿਗੁਰੂ।
ਨਹੀਂ ਨਹੀਂ ਕਰਨੀ ਹੱਲੇ, ਕਰਨੀ ਕਰਨੀ
ਉਹ ਕਿਹੜੇ ਗੇਅਰ 'ਚ ਉਸਤਾਦ ਚੈੱਕ ਕੀਤਾ ਸੀ?
ਬਿੱਲ ਹਾਈ ਜੇ
ਬਿੱਲ ਹਾਈ ਆਇਆ ਵਾ।
ਦੂਜਾ ਵੀ ਚੱਕੋ, ਦੂਜਾ ਵੀ, ਦੂਜਾ ਵੀ,
ਕਿਹੜੇ ਗੇਅਰ 'ਚ?
ਅੱਗੇ ਦਾ ਹਾਈ ਵਾਲਾ ਹੀ ਠੀਕ ਪਹਿਲਾ ਆਈ
ਬੀ।
ਪਹਿਲਾ ਵੀ।
ਪਹਿਲਾਂ ਦੂਜਾ ਵੀ ਰਾਹ ਸੀ, ਬਾਅਦ ਚ ਡੀ ਚ ਪਾ ਕੇ ਪਹਿਲਾ ਰਾਹ ਸੀ।
ਅੱਛਾ, ਡੀ 'ਚ ਵੀ ਬੰਦ ਨਹੀਂ ਆਇਆ। ਬਾ ਤੂੰ ਮੈਨੂੰ ਬੀ 'ਚ ਹੀ ਓਕੇ ਕਰ ਦੇ।
ਲਾਈਟਾਂ ਲਾਈਟਾਂ ਜਗਾ ਲਓ, ਲਾਈਟਾਂ ਲਾਈਟਾਂ ਜਗਾਓ।
ਆਪਾਂ ਦੇ ਲੈਨੇ ਹੁਣੇ।
ਉਹ ਉਹ ਭਰਾਵਾ ਰਹਿਣ ਦੇ, ਉਹ ਰਹਿਣ ਦੇ, ਉਹ ਬੰਦੇ ਮੂਹਰੇ ਬੈਠੇ, ਉਹ ਬੰਦੇ ਬੈਠੇ ਮੂਹਰੇ, ਬੰਦੇ ਬੈਠੇ ਭੈਣ ਚੋ ਟਰੈਕਟਰ ਚਾਹ ਉੱਪਰ ਸਾਡੇ ਤੂੰ
ਇਹ ਨਹੀਂ ਰੋਂਦਾ ਭੈਣ ਦਾ, ਨਹੀਂ ਰੋਂਦਾ, ਇਹ ਨਹੀਂ ਰੁਕਣਾ
ਭੈਣ ਚੋ।
ਹੈ।
ਓਏ ਕਿੱਦਾਂ ਬਲ ਖੇਲਦਾ
ਕਿਹੜਾ ਲਾਵਾਂ?
ਉਹੀ ਗੱਲ ਗੱਲ ਕਰਦਾ ਤੂੰ।
ਭੈਣ।
ਬਾ ਓਕੇ ਆ ਨਾ, ਚਲੋ
ਨਹੀਂ ਗੱਲ ਕਰ ਲਾ ਭੈਣ ਚੋਦ ਕਰਦਾ ਲੱਗਦਾ ਤਾਂ ਹੈ ਹੀ ਨਹੀਂ।
ਮੈਂ ਆਵਾਜ਼ ਆਵਾਜ਼ ਦੇਖ, ਆਵਾਜ਼ ਕਿੰਨੀ ਘੈਂਟ ਹੈ।
ਜਮਾ ਓਕੇ ਆ।
ਉਹ ਕਹਿੰਦਾ ਜਦੋਂ ਆਵਾਜ਼ ਬਣੀ ਨਹੀਂ ਗਈ, ਨਵਾਂ ਪੰਪ ਨਵਾਂ ਟਰੈਕਟਰ ਸੀਗਾ, ਇੱਦਾਂ ਦੀ ਆਵਾਜ਼ ਨਹੀਂ ਸੀਗੀ ਭੈਣ ਚੋ।
ਕਿਹੜੇ ਕੋ ਲਾ ਕੇ ਚੈੱਕ ਕਰਨਾ, ਮੈਨੂੰ ਸਮਝ ਨਹੀਂ ਆਉਂਦੀ।
ਹੁਣ ਪਤਾ ਲੱਗਾ ਟਰੈਕਟਰ ਦਾਣੇ ਕਹਿੰਦਾ।
ਰੇਸ
ਓਏ ਹੋਏ ਆ ਭੈਣ ਕਰ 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 ਕਰ।
ਅੰਦਰਲੀ ਬ੍ਰੇਕ ਤੇ, ਅੱਛਾ ਇਹ ਚੈੱਕ ਕਰਨਾ।
ਦੋ ਤਿੰਨ
ਬਿੱਟੂ ਭਾ
ਜਾਈਆਂ ਕਰਾ
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਬਿਨਾਂ ਰਸ ਤੋਂ ਤੋੜ ਦੇ, ਬਿਨਾਂ ਰੇਸ ਤੋਂ ਟਾਪ 'ਚ ਪਾ ਕੇ ਤੋੜ ਦੇ।
ਬਿਨਾਂ ਰੇਸ ਤੋਂ
ਦੋ ਰੁਪਏ ਬਿਨਾਂ ਬਿਨਾਂ ਰੇਸ ਤੋਂ, ਬਿਨਾਂ ਰੇਸ ਤੋਂ।
ਬੀਜ,
ਓਏ ਹੋਏ ਹੋਏ ਹੋਏ,
ਹਾਂ ਚੈੱਕ ਕਰਾ ਲਾ,
ਉਹ ਤੇ ਬਿੱਲਾ ਦੇ
ਬਹੁਤ ਜ਼ਿਆਦਾ ਚੱਕਰ ਆ।
ਇੱਧਰ ਆ ਕੇ ਦੇਖ ਲੈ। ਆ ਜਾ ਆ ਜਾ ਆ ਜਾ,
ਚੱਕਰ ਕੀ ਉੱਧਰ ਟਾਇਰ ਘਮਾਈ ਜਾਂਦਾ।
ਨਜ਼ਾਰਾ ਹੀ ਆ ਗਿਆ, ਜਮੇ ਨਹੀਂ ਚੱਕਰ ਤੋੜਦਾ ਹੈ।
ਓਏ ਹੋਏ
ਆਰਪੀਐਮ ਆ ਦੇ ਲਾ,
ਉਹ ਤੇ ਕਮਾਈ ਜਾਂਦਾ ਰੇਡੀਅਲ ਟਾਇਰ ਵਾਲਾ ਸਾਰਾ
ਹੋਰ ਸਾਲਾ ਕੀ ਭਾਲਦਾ ਲੈ।
ਥਾਂ ਰੇਡੀਅਲ ਨਾਲ ਕਹਿੰਦਾ ਸਲੋ ਆ ਵੇ ਸਾਜੀ ਕਮੈਂਟ ਕਮੈਂਟ ਕਹਿੰਦਾ ਸਲੋ ਦੇ ਘਮਾਈ ਜਾਂਦਾ। ਓਏ ਹੋਏ ਹੋਏ,
ਆਏ
ਜਮੇ ਹੀ ਸਿਰੇ ਲੱਗ ਗਿਆ ਨਾ।
ਜਮਾਂ ਸਿਰਾ ਲੱਗ ਗਿਆ,
ਹਾਂ ਫੁੱਲ ਗੇਅਰ ਆ ਲੈ ਦੱਸ, ਸਲੋ
ਮੈਂ ਕਿਹਾ ਸਲੋ ਸੀ,
ਘਮਾਈ ਜਾਂਦਾ
ਰੇਸ ਤੇ ਆ,
ਉਹੀ ਗੱਲ ਕਰ। ਪੁਆਇੰਟ ਦੀ ਆ
ਘੁਮਾ ਦੂੰ ਉਹਨਾਂ ਨੂੰ, ਹੋਰ ਕੀ ਭਾਲਦਾ ਤੂੰ? ਬਸ ਕਰ ਹੁਣ, ਤੂੰ ਤਾਂ ਆਇਆ ਕਹਿੰਦਾ ਵੀ ਭੈਣ ਦੇ ਸਾਰੇ ਗੇਰੇ ਦੇ ਭੈਣ ਚੱਲੇ ਹੈ।
ਉਹਦਾ ਥੱਲੇ ਵੜਨ ਨੂੰ ਫਿਰਦਾ।
ਹਾਂ ਨਹੀਂ ਓਕੇ ਆ, ਜਮਾ ਓਕੇ ਉਸਤਾਦ ਜੀ। ਆਵਾਜ਼ ਬੜੀ ਘੈਂਟ ਬਣੀ,
ਭੈਣ ਦੀ ਜਦੋਂ ਆ ਰੇ ਸਿਰੇ ਮਾਰ ਗਿਆ ਨਾ, ਮਾਰਦਾ ਲੰਬ ਭੈਣ ਦੀ।
ਲੰਬ ਬਹੁਤ। ਬਿੱਟੂ ਬਿੱਟੂ, ਇਹਨੂੰ ਕਹਿੰਦੇ ਬਿੱਟੂ ਭਾ, ਬਿੱਟੂ ਭਾ ਹੋ ਰਿਹਾ,
ਜੱਸੀ ਆ ਜਾ, ਜੱਸੀ ਆ
ਇਹਨੂੰ ਕਹਿੰਦੇ ਬਿੱਟੂ ਭਾ, ਸਵਾਦ ਆ ਗਿਆ।
ਆ ਮੇਰਾ ਪੁੱਤ ਜੱਸੀ, ਜੱਸੀ ਜਿਹੜਾ ਪੰਪ ਹੀ ਫਿੱਟ ਜਿਹੜਾ ਅਸੀਂ ਤਾਂ ਕਰਦੇ ਕਰਦੇ
ਆਏ ਆਏ ਆਵਾਜ਼ ਸੁਣ,
ਆ ਦੇ ਇੱਧਰ ਇੱਧਰ ਯਾਰੀ ਆ ਪਿਓ ਪੁੱਤ ਦੀ, ਪਿਓ ਪੁੱਤ ਦੀ ਯਾਰੀ ਆ।
ਉਹ ਤਾਂ ਪਹਿਲੀ ਵੀਡੀਓ ਦੱਸਤੀ ਸੀ
ਹੁਣ ਵੀ ਦੱਸੋ ਨਾ, ਹੁਣ ਵੀ ਪਿਓ ਪੁੱਤ ਦੀ ਯਾਰੀ ਆ।
ਯਾਰੀ ਯਾਰੀ ਆਏ ਰਹਿਣੀ।
ਮੈਂ ਪਿਓ, ਮੇਰਾ ਪੁੱਤ ਆ। ਓਏ ਹੋਏ, ਇਹ ਆਵਾਜ਼ ਨਾ ਸਾਨੂੰ ਸੁਣਾ, ਅਸੀਂ ਇਸ਼ਕ ਹੋ ਜਾਣਾ ਸਾਨੂੰ ਇਹਦੇ ਨਾਲ।
ਸਾਨ ਮੈਨੂੰ ਆਪ ਹੋ ਗਿਆ, ਮੇਰਾ ਜੀ ਨਹੀਂ ਕਰਦਾ ਬੰਦ ਕਰਨ ਨੂੰ।
ਉਹ ਨਾ ਕਰ ਭਰਾਵਾ,
ਸਵਾਦ ਆ ਗਿਆ। ਲੈ ਚੱਲ ਹੁਣ ਮੈਂ ਬੰਦ ਕਰਦਾ।
ਹੁਣ ਭਾਈ ਦੱਸ ਕਿੱਦਾਂ ਕੀ ਰਿਸਪੌਂਸ ਕਿੱਦਾਂ ਆ, ਅੱਗੇ ਨਾਲੋਂ ਕੀ ਫਰਕ ਪਿਆ ਇਹਨੂੰ, ਹੈਨਾ?
ਮੈਂ ਸਵਾਦ ਆ ਗਿਆ ਬਿੱਟੂ ਭਾ, ਸਵਾਦ ਆ ਗਿਆ
ਤੁਸੀਂ ਰੋਜ਼ ਟਰੈਕਟਰ ਇਹੀ ਚਲਾਉਂਦੇ ਆ, ਅੱਗੇ ਨਾਲੋਂ ਹੁਣ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਅੱਗੇ ਜ਼ਮੀਨ ਸੀ, ਹੁਣ ਅਸਮਾਨ 'ਚ ਚੱਲ ਗਿਆ ਇਹ।
ਬਾਈ, ਸਵਾਦ ਆ ਗਿਆ, ਸਵਾਦ ਜਿਹਨੂੰ ਕਹਿੰਦੇ ਨੇ ਸਵਾਦ ਆ ਗਿਆ।
ਹਾਂ
ਇਹ ਆ ਲੈ, ਉਹ ਗੱਲ ਵੀ ਸਵਾਦ ਆ ਗਿਆ, ਨਜ਼ਾਰਾ।
ਹਾਂ ਨਜ਼ਾਰਾ। ਪ੍ਰੋਪਰ ਮੋਡੀਫਿਕੇਸ਼ਨ ਹੋਈ ਆ, ਸੀਲਾਂ ਵੀ ਨਹੀਂ ਤੋੜੀਆਂ।
ਮੈਂ ਕਹਿੰਦਾ ਦੋ
ਦੇਖੋ ਪੰਪ ਦੀ ਸੀਲ ਵੀ ਨਹੀਂ ਤੋੜੀ ਔਰ ਜ਼ੀਰੋ ਜ਼ੀਰੋ ਟਾਈਮਿੰਗ ਆ, ਟਰਬ ਵੀ ਉਹੀ ਆ, ਭੱਠੀ ਵੀ ਉਹੀ ਆ, ਕੋਈ ਆਪਾਂ ਪੈਪ ਨਹੀਂ ਪਾਇਆ।
ਹੂੰ ਹਾਂ ਹਾਂ ਉਹੀ ਆ। ਹਾਂ, ਕਣਕ ਦਾ ਕਿਵੇਂ?
ਕਣਕ ਦਾ ਫਿਰ ਇਹੀ ਇਹ ਇੱਥੇ ਦਾ ਰਾਜ ਆ, ਇੱਥੇ ਦੱਸਣਾ ਨੀ ਤੈਨੂੰ ਰਾਜ।
ਨਹੀਂ ਨਾ ਦੱਸ, ਕੋਈ ਨਹੀਂ ਕੋਈ ਨਹੀਂ ਕੋਈ
ਤੇ ਨਹੀਂ ਤੇਰੇ ਸਮਾਨ ਸਾਹਮਣੇ ਸਮਾਨ ਬੋਸ਼ ਦਾ ਆ, ਕੇਮ ਬੋਸ਼ ਦੀ, ਕੇਮ ਬੋਸ਼ ਦੀ ਆ, ਪਲੰਜਰ ਬੋਸ਼ ਦੇ ਆ।
ਹੂੰ ਆਪਾਂ ਵਿਖਾਇਆ ਵਿਖਾਇਆ, ਹਾਂ ਸਭ ਕੁਝ ਵਿਖਾਇਆ।
ਥੋੜਾ ਜਿਹਾ ਲਗੋ ਰੱਖਿਆ ਕਾਰਨ ਕੀ ਅਸੀਂ ਮਿਹਨਤਾਂ ਬਹੁਤ ਕੀਤੀਆਂ ਭਾਜੀ, ਅਸੀਂ ਇੱਥੇ ਤੱਕ ਗਏ ਆ, ਅਸੀਂ ਰਿਸਰਚ ਕਰ ਕਰਕੇ, ਮਿਹਨਤ ਕਰ ਕਰਕੇ।
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ। ਹੂੰ
ਤੈਨੂੰ ਮੈਂ ਕੱਲ੍ਹ ਨੂੰ ਦੱਸ ਦੂੰ ਮੈਂ ਕੀ ਕੀਤਾ ਕੀ ਨਹੀਂ, ਹੈ ਨਾ?
ਨਾ ਯਾਰ ਬਿੱਟੂ ਭਾ ਮੈਨੂੰ ਵੀ ਕਹ ਦੱਸ, ਮੈਂ ਦੁਕਾਨ ਖੋਲ ਦੂੰ ਸਾਹਮਣੇ।
ਹਾਂ ਖੋਲ ਅੱਜ ਅਸੀਂ ਨੂੰ ਫੋਰ ਵੇ ਰੱਖ ਲਈ, ਇਹ ਮੇਰਾ ਫੋਰ ਵੇ ਨੇ, ਇਹਨੂੰ ਰੱਖ ਲਈ, ਹੈ ਨਾ?
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਓਕੇ ਜੀ, ਹੁਣ ਅੱਜ ਦਾ ਆਪਾਂ ਵਲੌਗ ਪਤਾ ਨਹੀਂ ਇੱਥੇ ਖਤਮ ਕਰਾਂ ਕੀ ਹਿਸਾਬ ਕਿਤਾਬ ਏ। ਤੇ ਹੁਣ ਇੱਥੋਂ ਆਪਾਂ ਚੱਲਦੇ ਹਾਂ, ਰਾਤ ਬਹੁਤ ਹੋ ਗਈ ਏ। ਤੇ ਬਿੱਟੂ ਭਾ ਤੋਂ ਪੰਪ ਆਪਾਂ ਓਕੇ ਕਰਾ ਲਿਆ।
ਹਾਂ ਹਾਂ
ਬਿੱਟੂ ਭਾ ਦਾ ਸਾਰੇ ਵੀਰਾਂ ਕੋਲ ਨੰਬਰ ਹੈਗਾ। ਜੇ ਮੈਂ ਇਸ ਵੀਡੀਓ ਦੇ ਉੱਪਰ ਨੰਬਰ ਨਾ ਵੀ ਪਾਵਾਂ ਵਲੌਗ ਕਰਕੇ, ਤੇ ਮੇਰੀਆਂ ਪਹਿਲੀਆਂ ਵੀਡੀਓ ਵੇਖ ਲਿਓ, ਬਿੱਟੂ ਭਾ ਦਾ ਨੰਬਰ ਉੱਤੇ ਹੈਗਾ। ਤੇ ਹਾਂ ਬਈ ਆ ਯਾਰ
ਬਾਈ ਨੂੰ ਵੀ ਲੈ ਲਓ ਵਿੱਚ ਮਾੜਾ।
ਗੁਰਵਿੰਦਰ ਗੁਰਵਿੰਦਰ ਭਾਜੀ, ਗੁਰਵਿੰਦਰ ਆ ਇਹਦਾ ਲੈ ਲੈ, ਮੈਂ ਮੇਨ ਜਾਊਂਗਾ ਫਿਟਿੰਗ ਦਾ।
ਸੱਚ, ਹਾਂ ਸੱਚ ਯਾਰ, ਜਿਹਦਾ ਮੇਨ ਯੋਗਦਾਨ ਹੈ ਸਾਲਾ। ਲੈ ਹਾਂ ਫਿੱਟੇ ਮੂੰਹ ਸਾਡਾ, ਜਿਹੜੇ ਬੰਦੇ ਨੇ ਪੰਪ ਫਿੱਟ ਕੀਤਾ ਆ ਬਾਈ
ਆ ਜਾਓ, ਆ ਜਾਓ। ਉਹ ਨਹੀਂ ਨਹੀਂ, ਹਾਂ ਹਾਂ ਇਹਦਾ ਵੱਡਾ ਰੋਲ ਹੈ ਨਾਲ ਸਾਡੇ।
ਬਿੱਟੂ, ਆਪਣੇ ਬਿੱਟੂ ਭਾ ਕੋਲ ਆਉਣਾ ਤਾਂ ਪਹਿਲਾਂ ਬਾਈ ਨੇ ਇਹਨੇ ਹੀ ਪੰਪ ਖੋਲਣਾ।
ਇਹਨੇ ਖੋਲ੍ਹ ਜੇ ਸਾਡੇ ਕੋਲ ਆਉਂਦਾ ਨਾ ਭਾਈ, ਇਹ ਤੋਂ ਖੋਲਾਉਣਾ ਪੰਪ, ਇਹਨੂੰ ਸੱਦ ਕੇ ਟਰੈਕਟਰ ਦੇ ਦੇਣਾ, ਲੈ ਜਾਓ ਭਾਈ।
ਮੇਨ ਫਿਟਿੰਗ ਇਹਦੀ ਆ, ਮੇਨ ਪੰਪ 'ਚ ਕਲਾਕਾਰੀ ਇਹਦੀ ਆ, ਫਿਟਿੰਗ 'ਚ ਕਲਾਕਾਰੀ ਇਹਦੀ ਆ, ਇਹਦੀਆਂ।
ਮੇਨ ਫਿਟਿੰਗ ਇਹਦੀ। ਹਾਂ ਬਾਕੀ ਸਾਰੀਆਂ ਸੈਟਿੰਗਾਂ ਇਹਦੀਆਂ ਹੈ ਜੀ, ਜੋ ਟਰਬੋ ਦੀਆਂ ਸੈਟਿੰਗਾਂ ਕਰਨੀਆਂ ਨਾ ਉਹ ਸਰਦਾਰ ਸਾਡੇ ਬਾਈ ਜੀ ਨੇ ਕਰਨੀਆਂ, ਜੋ ਸਪਲਾਈਆਂ ਚੈੱਕ ਕਰਨੀਆਂ, ਫਿਲਟਰ ਚੈੱਕ ਕਰਨੇ, ਸਾਰਾ ਪਿੱਛੋਂ ਫਿਟਿੰਗ ਚੈੱਕ ਕਰਨੀ, ਯਾਨੀ ਕਿ ਏਅਰ ਫਿਲਟਰ ਚੈੱਕ ਕਰਨਾ ਬਾਈ ਨੇ ਕਰਨਾ ਆ।
ਹਾਂ ਹਾਂ ਬਾਈ ਆਪਣੇ ਟਰੈਕਟਰ ਦਾ।
ਔਰ ਸਾਰਾ ਕੁਝ ਕਰਨ ਦੇ ਬਾਵਜੂਦ ਫਿਰ ਟਰੈਕਟਰ ਡਿਲੀਵਰ ਕਰਨਾ ਆ, ਕਾਰਨ ਕਿ ਸਾਨੂੰ ਦੇਖਣਾ ਨਾ ਪਵੇ ਪਿੱਛੇ ਜਾ ਕੇ।
ਹਾਂ
ਅਸੀਂ ਪਤਾ ਸਰਕਾਰ ਕੀ, ਮੈਂ ਪਹਿਲਾਂ ਗੱਲ ਟੋਕਦਾ ਆ, ਅਸੀਂ ਪੰਪ ਕਰ ਦਿੰਦੇ ਆ, ਪੰਪ ਕਰਦੇ ਮੈਸੀ ਨੇ ਕੀ ਕੀਤਾ, ਉਹ ਮੈਸੀ ਸਾਡੇ ਭਰਾ ਗੁੱਸਾ ਨਾ ਕਰ ਲੈਣਾ, ਕੀ ਕੀਤਾ ਪੰਪ ਫਿੱਟ ਕੀਤਾ, ਕੋਈ ਟਾਈਮਿੰਗ ਨਹੀਂ ਦੇਖਣਾ, ਕੋਈ ਸਪਲਾਈ ਨਹੀਂ ਚੈੱਕ ਕਰਨੀ, ਕੋਈ ਏਅਰ ਫਿਲਟਰ ਨਹੀਂ ਚੈੱਕ ਕਰਨਾ, ਕੋਈ ਡੀਜ਼ਲ ਫਿਲਟਰ ਨਹੀਂ ਚੈੱਕ ਕਰਨੇ।
ਮੈਂ ਤਾਂ ਦੱਸਣ ਲੱਗਾ ਦੱਸਣ ਲੱਗਾ। ਹੂੰ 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 ਨਾ ਨਾ ਕੋਈ ਗੱਲ ਨਹੀਂ, ਕਹੀ ਜਾਣਾ
ਫਿਰ ਯਾਰ ਹੁੰਦਾ ਪਤਾ ਕੀ ਗੱਲ, ਸਾਨੂੰ ਅਸੀਂ ਪੰਪ ਕੀਤਾ, ਅਸੀਂ ਅਸੀਂ ਸੌ ਪਰਸੈਂਟ ਜੇ ਅਸੀਂ ਕਿਹਾ ਪੰਜ ਐਚ ਪੀ ਵਧੂਗੀ,
ਤੇ ਪੰਜ ਵਧੂਗੀ।
ਅਸੀਂ ਸਾਡੇ ਕੋਲ ਸਾਮ ਲੈਵੇ ਪੰਜ ਵਧੂ ਵਧੂਗੀ। ਕਾਰਨ ਕਿੱਥੇ ਘਟਦੀ ਐਚ ਪੀ, ਕਿੱਥੇ ਘਟਦੀ, ਫਿਟਿੰਗ ਫਿਟਿੰਗ ਤੇ ਡਿਪੈਂਡ ਕਰਦੀ ਆ।
ਮੈਂ ਦੱਸਣ ਲੱਗਾ, ਮੈਨੂੰ ਇੱਕ ਮਿੰਟ ਦੇ।
ਹਾਂਜੀ
ਵੀਰੇ ਨੇ ਪੰਪ ਖੋਲਿਆ, ਪਹਿਲਾਂ ਸਾਰੀਆਂ ਸਪਲਾਈਆਂ ਚੈੱਕ ਕੀਤੀਆਂ, ਖੋਲ ਕੇ ਕੀਤੀਆਂ।
ਹਾਂਜੀ
ਜਦੋਂ ਮੈਂ ਕਹਿੰਦਾ ਬਾਈ ਡੀਜ਼ਲ ਖਿੱਚਦਾ, ਮੈਂ ਹੱਸਦਾ ਪਿਆ ਸੀਗਾ ਜਦੋਂ ਇਹ ਬਾਈ ਪੰਪ ਖਿੱਚਦਾ ਪਿਆ, ਡੀਜ਼ਲ ਖਿੱਚਦਾ ਪਿਆ।
ਹਾਂਜੀ ਹਾਂਜੀ ਠੀਕ ਹੈ,
ਖੋਲਣ ਲੱਗੇ ਵੀ ਸਪਲਾਈ ਚੈੱਕ ਕੀਤੀ ਸਾਰੀ, ਵੀ ਸਪਲਾਈ ਕਿੱਦਾਂ, ਤੇ ਕੱਸਣ ਲੱਗੇ ਫਿਰ ਚੈੱਕ ਕੀਤੀ।
ਵੈਰੀ ਗੁੱਡ। ਹਾਂ ਬਿਲਕੁਲ ਤਾਂ ਹੁੰਦਾ ਜੀ।
ਉਹ ਮੈਂ ਸ਼ੂਟ ਨਹੀਂ ਕੀਤੀ ਹਨਾ, ਅੱਜ ਕਿਉਂਕਿ ਵੀਡੀਓ ਬਿੱਟੂ ਬਾਬਾ ਬਹੁਤ ਲੰਮੀ ਹੋ ਜਾਂਦੀ ਆ।
ਹਾਂ ਠੀਕ, ਹਾਂਜੀ ਹਾਂ, ਕਿਉਂਕਿ ਤਾਂ ਕੀ ਤਾਂ ਨਹੀਂ ਤੁਸੀਂ ਸ਼ੂਟ ਕੀਤੀ, ਆਪਾਂ ਤੁਸੀਂ ਪੰਪ ਕਰਾਉਣ ਗਏ ਸਾਡੇ ਕੋਲ, ਉੱਥੇ ਆਪਾਂ ਚੱਲ ਗਏ, ਲੰਮੀ ਹੋ ਜਾਂਦੀ।
ਨਹੀਂ ਉਹ ਵੀਡੀਓ ਬਹੁਤ ਲੰਮੀ ਹੋ ਜਾਂਦੀ।
ਹਾਂਜੀ
ਹਾਂ ਤੇ ਉਹ।
ਉਹ ਕਲਾਕਾਰੀ ਨਾ ਖੋਲਣ ਕੱਸਣ ਦੇ ਵਿੱਚ ਵੀ ਬੜੀ ਵੱਡੀ ਹੁੰਦੀ, ਬਹੁਤ ਵੱਡੀ ਕਲਾਕਾਰੀ ਹੁੰਦੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਆ, ਬਹੁਤ ਵੱਡੀ ਕਲਾਕਾਰੀ ਆ ਜਿੱਦਾਂ।
ਮੈਂ ਕਹਿੰਦਾ ਨਾ ਫਲਾਣਾ ਨਟ ਇੱਥੋਂ ਖੋਲੇ ਤੇ ਇੱਥੇ ਕੱਸਦਾ, ਤੇ ਸਿਆਣਾ ਮਿਸਤਰੀ ਨਾ ਉਸੇ ਗੁਣੀਏ 'ਚ ਲੈ ਆਉਂਦਾ ਵੀ ਰੰਗ ਕਿੱਧਰਲੇ ਪਾਸੇ ਤੇ ਕੀ ਗੱਲ ਆ।
ਹਾਂ ਹਾਂ ਹਾਂ, ਵੈਰੀ ਗੁੱਡ, ਵੈਰੀ ਗੁੱਡ, ਬਿਲਕੁਲ ਸਹੀ ਗੱਲ ਹੈ ਜੀ ਇਹ।
ਗੁਣੀਏ ਦਾ ਕੰਮ ਕਿਹਦਾ? ਗੁਣੀਆਂ ਗੁਣੀਆਂ ਉਹ ਹੀ ਕਰ ਸਕਦਾ ਜਿਹੜਾ ਸਿਆਣਾ ਮਿਸਤਰੀ। ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦਾ, ਮੇਰੇ ਵੀਰ ਗੁੱਸਾ ਨਾ ਕਰਿਆ ਜੇ।
ਨਾ ਜੀ ਨਾ, ਗੁੱਸਾ ਕਰ ਤੂੰ ਕਹਿਣਾ ਕਿਸੇ
ਦੇਖੋ ਸਾਰੇ ਮਿਸਤਰੀ ਸਾਡੇ
ਹਾਂ
ਨੂੰ ਮਾੜਾ ਚੰਗਾ ਕਹਿੰਦੇ ਆ, ਸਾਰੇ ਭਰਾ ਹੀ ਆ।
ਭਰਾ ਆ, ਪਰ ਕਾਰਨ ਕੀ ਥੋੜਾ ਜਿਹਾ ਜਿਹੜਾ ਪੰਪ ਕੋਈ ਕਰਾ ਕੇ ਲਿਆਉਂਦਾ ਸਾਡੇ ਕੋਲ ਨਹੀਂ, ਜਿੱਥੋਂ ਵੀ ਕਰਾ ਕੇ ਲਿਆਉਂਦਾ, ਥੋੜਾ ਜਿਹਾ ਸੈਟਿੰਗ ਨਾਲ ਕੱਸ ਦਿਆ ਕਰੋ, ਟਾਈਮਿੰਗ ਦੀ ਸੈਟਿੰਗ ਕਰਦੇ ਕਰੋ ਔਰ ਪ੍ਰੋਪਰ ਸਫਾਈਆਂ ਚੈੱਕ ਕਰ ਲਿਆ ਕਰੋ।
ਸਾਰੇ ਹੂੰ ਹਾਂ ਕੱਸ ਦੋ। ਹਾਂ ਹਾਂ
ਐਡਾ ਕੁਝ ਵੀ ਚੱਕਰ ਨਹੀਂ ਯਾਰ, ਕਿਹੜਾ ਪੰਪ
ਹੁਣ
ਚੱਕਰ ਨੀ।
ਦਾ ਕੋਈ ਚੱਕਰ ਹੈ ਨਾ।
ਉਦਣ ਅਰਜਨ ਆਇਆ, ਤੁਸੀਂ ਪੰਪ ਕਰਕੇ ਦਿੱਤਾ, ਨੋਇਲਾ ਪੁੱਠੀਆਂ ਕਸਤੀਆਂ ਮਿਸਤਰੀ ਨੇ।
ਹਾਂ ਹਾਂ, ਦੇਖੋ ਆਇਆ ਸੀਗਾ ਸਾਡੇ ਕੋਲ
ਅੱਛਾ।
ਉਹ ਗਾਹਕ ਉੱਥੋਂ ਵਿਚਾਰਾ ਅੱਕ ਕੇ ਆਇਆ ਇੱਥੇ,
ਉਹ ਜੀ ਗਾਹਕ ਨੂੰ ਮਿਸਤਰੀ ਕਹੀ ਗਿਆ ਪੰਪ ਦਾ ਹੀ ਨੁਕਸ ਆ।
ਹੂੰ
ਸਾਨੂੰ ਡਾਕਟਰ ਆਇਆ, ਮੈਂ ਕਿਹਾ ਯਾਰ ਪੰਪ ਦਾ ਨੁਕਸ ਨਹੀਂ, ਨੋਜ਼ਲਾਂ ਪੁੱਠੀਆਂ ਕੱਸੀਆਂ ਆ, ਅਰਜਨ ਸੀਗਾ ਉਹ।
ਹੂੰ ਹੂੰ ਉਹ ਇੱਥੇ ਆਏ ਤੇ
ਇਹ ਮੈਂ ਸਰਦਾਰ ਜੀ ਕੋਲ
ਉਹਨੇ ਸਾਹਮਣੇ ਨਾ ਗਾਹਕ ਦੇ ਨੋਇਲਾਂ ਜਾ ਕੇ ਚੈੱਕ ਕੀਤੀਆਂ, ਨੋਇਲਾਂ ਬਿਲਕੁਲ ਸਹੀ, ਉੱਦਾਂ ਹੀ ਜਾ ਕੇ
ਪਤਾ ਲੱਗਾ ਹੋਣਾ।
ਨੋਇਲਾਂ ਇਹ ਮੇਰੇ ਕੋਲ ਇਹ ਖੋਲ ਕੇ ਚੈੱਕ, ਮੈਂ ਕਿਹਾ ਬਿੰਦਰਾ ਨੋਇਲਾਂ ਸਹੀ ਆ।
ਫੇਰ ਕਸੀਆਂ, ਉਸ ਨਹੀਂ ਕੀਤਾ ਨੋਇਲਾਂ ਨੂੰ, ਉਹ ਸਿੱਧੀਆਂ ਕਰਕੇ ਕੀਤੀਆਂ ਤਾਂ ਉਹ ਸਹੀ ਹੋ ਗਿਆ।
ਬਿੰਦਰ ਨੇ ਨੋਇਲਾਂ ਡਿਗਰੀ ਸਹੀ ਕੀਤੀ, ਉਹ ਟਰੈਕਟਰ ਉਹ ਇਹ ਬ੍ਰੇਕਾਂ ਤੇ ਖੜ ਗਿਆ, ਮਾੜੀ ਵੀ ਸਮੋਕ ਨਹੀਂ ਕੱਢੀ ਟਰੈਕਟਰ ਨੇ।
ਹੂੰ
ਥੋੜਾ ਡਿਫਰੈਂਸ ਇਹ ਹੁੰਦਾ ਕਿ ਇਕੱਲਾ ਪੰਪ ਦਾ ਨੁਕਸ ਨਾ ਕੱਢਿਆ ਕਰੋ ਤੁਸੀਂ, ਤੁਸੀਂ ਬਾਕੀ ਵੀ ਸਪਲਾਈਆਂ ਚੈੱਕ ਕਰਿਆ ਕਰੋ, ਆਪਣੀ ਡਿਗਰੀਆਂ ਚੈੱਕ ਕਰਿਆ ਕਰੋ ਸਾਰੀਆਂ।
ਹੂੰ ਹਾਂ ਜਿਹੜੀ ਚੀਜ਼ ਬਹੁਤ ਵੱਡੀ ਚੀਜ਼
ਜਿਹੜੀ ਡਿਗਰੀ ਬਹੁਤ ਵੱਡੀ ਚੀਜ਼ ਆ, ਬਹੁਤ ਵੱਡੀ ਡਿਗਰੀ ਚੀਜ਼ ਆ।
ਗਾਹਕ ਦੂਜੇ ਦਿਨ ਫੇਰ ਸਾਨੂੰ ਦੱਸਣ ਆਇਆ ਸਪੈਸ਼ਲ ਉੱਥੋਂ, ਸਵੇਰੇ ਟਾਈਮ ਨੌ ਵਜੇ ਸਾਢੇ ਨੌ ਵਜੇ ਇੱਥੇ ਆ ਗਿਆ,
ਸਪੈਸ਼ਲ ਦੱਸਣ ਗਿਆ ਨਾਲੇ ਉਧਰ ਉਦਣ ਸਰਕਾਰ RanJodh ਉਦਣ ਪੈਸੇ ਵੀ ਹੈਗਾ ਕਹਾਣੀ
ਇੱਥੇ ਹੈਗਾ। ਹੂੰ
ਖੂਹ ਤੋਂ ਹੀ ਆ ਗਿਆ ਸਿੱਧਾ।
ਕਹਿੰਦਾ ਬਿੱਟੂ ਭਾਈ, ਮੈਂ ਕਿਹਾ ਯਾਰ ਤੂੰ ਲੈ ਜਾ ਕੋਈ ਗੱਲ ਨਹੀਂ। ਇਹ ਫਿਰ ਦੇਖ ਕੇ ਇਹਨਾਂ ਕੋਲ ਦੱਸ ਕੇ ਗਿਆ ਜੀ, ਨਾਲ ਪੈਸੇ ਦੇ ਕੇ ਆਏ ਨੇ।
ਅੱਛਾ ਚਲੋ ਤੇ ਦੋ ਅੱਗੇ ਹੁਣ ਆਪਾਂ ਚੱਲੀਏ ਘਰ ਨੂੰ। ਤੇ ਬਿੱਟੂ ਭਾ ਲੋ ਪੰਪ ਓਕੇ ਆ ਤੇ ਵੀਰ ਲੋ ਬਈ ਓਕੇ ਆ, ਤੇ ਮਹਿਤਪੁਰ ਦੇ ਵਿੱਚ ਹੀ ਆ ਦੋਵੇਂ ਵੀਰ।
ਹਾਂਜੀ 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 ਹਾਂਜੀ, ਦੋਨੇ ਮਹਿਤਪੁਰ ਦੇ ਜੀ ਅਸੀਂ।
ਇੱਧਰ ਫੋਨ ਕਰ ਲਿਆ ਕਰੋ, ਇੱਧਰ ਕਰ ਲਿਆ ਕਰੋ, ਇੱਕੋ ਗੱਲ ਹੀ ਹੈ, ਜਦੋਂ ਮਰਜ਼ੀ ਕਰ ਲਿਆ ਕਰੋ।
ਇੱਕੋ ਗੱਲ ਹੈ ਜੀ, ਇੱਕੋ ਗੱਲ।
ਤੇ ਆਪਾਂ ਹੁਣ ਬਾਕੀ ਦਾ ਵਲੌਗ ਪਤਾ ਨਹੀਂ ਸ਼ੁਰੂ ਕਰਾਂਗੇ ਕਿ ਨਹੀਂ ਕਰਾਂਗੇ। Okay, love you.